ਅੱਜ ਜੋ ਮੋਦੀ ਸਾਹਿਬ ਨੇ 1600 ਕਰੋੜ ਰੁਪਏ ਪੰਜਾਬ ਵਾਸਤੇ ਕੰਪਨਸੇਸ਼ਨ ਦੇਣ ਦਾ ਐਲਾਨ ਕੀਤਾ ਇੱਕ ਬੜਾ ਵੱਡਾ ਪੱਦਾ ਮੁਜਾਕ ਹੈ ਮੈਂ ਉਦਾਹਰਨ ਦੇਣਾ ਚਾਹੁੰਦਾ ਮੈਂ 2013 ਦੇ ਵਿੱਚ ਮੈਂਬਰ ਪਾਰਲੀਮੈਂਟ ਸੀ ਔਰ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀ ਤੇ ਮੈਂ ਪਹਿਲੇ ਦਿਨ ਜ਼ੀਰੋ ਹਵਰ ਦੇ ਵਿੱਚ ਆ ਕੇ ਜਦੋਂ ਫਲੱਡ ਆਇਆ ਬੋਲਿਆ ਔਰ ਉਹਨਾਂ ਨੇ ਉਸੇ ਦਿਨ ਜਿਹੜੀ ਇੱਕ ਕਮੇਟੀ ਬਣਾ ਦਿੱਤੀ ਜਿਹਦੇ ਚੇਅਰਮੈਨ ਜੈ ਰਾਮ ਰਮੇਸ਼ ਜੀ ਬਣਾਏ ਔਰ ਉਹ ਇੱਕ ਹਫਤਾ ਜਿਹੜਾ ਪੰਜਾਬ ਦੇ ਦਾ ਉਹਨਾਂ ਨੇ ਦੌਰਾ ਕੀਤਾ ਜਿੱਥੇ ਜਿੱਥੇ ਫਲਾਂ ਡਾਇਆ ਸੀ ਤੇ ਉਹਨਾਂ ਨੇ ਸਾਢੇ 1200 ਕਰੋੜ ਰੁਪਏ ਦੀ ਜਿਹੜੀ ਹੈ ਉਸ ਵੇਲੇ 2013 ਦੀ ਗੱਲ ਕਰ ਰਿਹਾ ਮੈਂ ਉਸ ਵੇਲੇ ਇਹਨਾਂ ਨੇ ਉਹਨਾਂ ਨੇ ਕੰਪਨਸੇਸ਼ਨ ਦਿੱਤਾ ਜਿਹੜਾ ਬਾਰਡਰ ਏਰੀਆ ਨੂੰ 700 ਕਰੋੜ ਤੱਕ ਅੱਲਾ ਬਾਰਡਰ ਦੇ ਏਰੀਆ ਨੂੰ ਦਿੱਤਾ ਤੇ ਅੱਜ ਕਈ ਗੁਣਾ ਮੈਂ ਘਟੋ ਘਟ 8 ਗੁਣਾ ਵਾਧਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਦਾ ਹੋਇਆ ਤੇ ਮਾਨਯੋਗ ਪੀਐਮ ਸਾਹਿਬ ਨੇ ਕੱਲਾ 1600 ਕਰੋੜ ਰੁਪਏ ਅਨਾਉਂਸ ਕੀਤਾ ਇੱਕ ਬੜਾ ਵੱਡਾ ਮਜ਼ਾਕ ਕੀਤਾ ਇਹਨਾਂ ਨੇ ਲੈ ਪੰਜਾਬ ਦੇ ਲੋਕ ਇਹਨੂੰ ਅਕਸੈਪਟ ਨਹੀਂ ਕਰਨਗੇ ਇਹਨਾਂ ਨੂੰ ਚਾਹੀਦਾ ਘੱਟੋ ਘਾਟ 70000 ਕਰੋੜ ਰੁਪਏ ਪੰਜਾਬ ਦਾ ਜਿਹੜਾ ਉਹ ਨਾਉਂਸ ਕਰ ਦੇ ਤਾਂ ਫਿਰ ਅਸੀਂ ਮੰਨਦੇ ਕਿ ਠੀਕ ਹੈ ਇਹਨਾਂ ਨੇ ਪੰਜਾਬ ਦੇ ਜਿਹੜਾ ਇਹ ਏਰੀਆ ਡੁੱਬ ਗਿਆ ਉਹਦੇ ਵਾਸਤੇ ਕੁਝ ਨੁਕਸ ਕੰਪਨਸੇਸ਼ਨ ਕੀਤਾ ਇਹ ਬੜਾ ਵੱਡਾ ਜਿਹੜਾ ਝੂਠਾ ਮਜ਼ਾਕ ਕੀਤਾ ਨਾ ਜਿਸ ਤਰ੍ਹਾਂ ਪੰਜਾਬ ਤੇ ਹਿਮਾਚਲ ਦਾ ਜਦ ਦੌਰਾ ਉਹਨਾਂ ਨੇ ਕੀਤਾ ਹੈ ਇਹ ਇਹਨਾਂ ਨੂੰ ਉਸ ਇਸ ਤਰ੍ਹਾਂ 15 ਦਿਨ ਪਹਿਲਾਂ ਕਰਨਾ ਚਾਹੀਦਾ ਸੀ ਕਿਉਂਕਿ 25 ਦਿਨ 30 ਦਿਨ ਹੋ ਗਏ ਜਿਹੜਾ ਪਾਣੀ ਹੈ ਬੜੇ ਵੱਡੇ ਫਲੱਡ ਦੇ ਰੂਪ ਵਿੱਚ ਚੱਲ ਰਿਹਾ ਹੈ ਤੇ ਲੱਖਾਂ ਏਕੜ ਜ਼ਮੀਨ ਜਿਹੜੀ ਇਹ ਪੰਜਾਬ ਦੀ ਤਹਿ ਡੇਰੀ ਹੋ ਗਈ ਹੈ ਮਕਾਨ ਡਿੱਗੇ ਮਾਲੀ ਨੁਕਸਾਨ ਹੋ ਗਿਆ ਪਸ਼ੂ ਮਰ ਗਏ ਜਾਨੀ ਨੁਕਸਾਨ ਹੋ ਗਿਆ ਇਹ ਸਾਰਾ ਕੁਝ ਦੇਖਦੇ ਹੋਏ ਇਹਨਾਂ ਨੇ ਬਹੁਤ ਲੇਟ ਕਰਤਾ ਚੈਨ ਦਾ ਸੀ ਕੇ ਉਦੋਂ ਨਾਲ ਦੀ ਨਾਲ ਇਹਨਾਂ ਨੂੰ ਉੱਥੇ ਜਾ ਕੇ ਉਹਨਾਂ ਦੀ ਸਾਰ ਲੈਂਦੇ ਪਰ ਇਹ ਪਤਾ ਨਹੀਂ ਕਿਸ ਦਬਾਅ ਕਰਕੇ ਗਏ ਆ ਜਾਣ ਦਾ ਕੋਈ ਲੱਗ ਨਹੀਂ ਸਿਰਿਆ ਕਿ ਸ਼ਾਇਦ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਨਹੀਂ ਤੋਂ ਮੈਂ ਸਮਝਦਾ ਕਿ ਇੱਕ ਬੜਾ ਵੱਡਾ ਪੰਜਾਬ ਦੇ ਨਾਲ ਅਨਿਆਂ ਹੋਇਆ ਹੈ ਦੇਖੋ ਇੱਕ BBMD ਜਿਹੜੀ ਸਾਡੇ ਉੱਥੇ ਬੋਰਡ ਬਣਿਆ ਹੈ ਜਿਹੜਾ ਪਾਣੀ ਦੇ ਕੰਟਰੋਲ ਕਰਨ ਵਾਸਤੇ ਬਣਾਇਆ ਗਿਆ ਤੇ ਏਰੀਆ ਪੰਜਾਬ ਦਾ ਹੈ ਉਹਦੇ ਵਿੱਚ ਪੰਜਾਬ ਦਾ ਇੱਕ ਵੀ ਮੈਂਬਰ ਨਹੀਂ ਪੰਜਾਬ ਦਾ ਮੈਂਬਰ ਨਾ ਲੈਣਾ ਇਹ ਹੀ ਵੱਡਾ ਇਨਜਸਟਿਸ ਹੈ ਅਨਿਆਇ ਕਿ ਜੇ ਪੰਜਾਬ ਦਾ ਕੋਈ ਮੈਂਬਰ ਹੁੰਦਾ ਜਿਵੇਂ ਮੋਸਫ ਬਾਗ ਨੇ ਅੱਜ ਤੋਂ 2 ਮਹੀਨੇ ਪਹਿਲਾਂ ਹੀ ਖਹਿਤ ਆ ਕਿ ਇਸ ਵਾਰ ਬਹੁਤ ਜ਼ਿਆਦਾ ਜੜੀ ਹੈ ਫਾਰਸ਼ ਹੋਣੀ ਹੈ ਕੰਟਰੋਲ ਤੋਂ ਬਾਹਰ ਹੋਣੀ ਹੈ ਤੇ ਇਹਦੇ ਵਾਸਤੇ ਸਾਨੂੰ ਜਿਹੜਾ ਹੈ ਵੀ ਉਦੋਂ ਹੀ ਜਿਹੜੇ ਸਾਡੇ ਡੈਮ ਹੈ ਉਹਨਾਂ ਦੇ ਵਿੱਚੋਂ ਰਣਜੀਤ ਸਾਗਰ ਡੈਮ ਹੈ ਸਾਡੇ ਪੌਂਗ ਡੈਮ ਹੈ ਉਹਨਾਂ ਵਿੱਚੋਂ ਪਾਣੀ ਉਹਨਾਂ ਉਹਨਾਂ ਇਹਨਾਂ ਨੂੰ ਛੱਡ ਦੇਣਾ ਚਾਹੀਦਾ ਸੀ ਜਿਹੜਾ ਕਿ ਲੰਬਾ ਟਾਈਮ ਚੱਲਦਾ ਰਹਿੰਦਾ ਤੇ ਜਦੋਂ ਬਰਸਾਤ ਆਉਣੀ ਸੀ ਉਦੋਂ ਉਹ ਪਾਣੀ ਫਲੱਡ ਦਾ ਰੂਪ ਨਾ ਦਾਰਦਾ ਇਹ ਤਾਂ ਇਹ ਬੜੀ ਵੱਡੀ ਜਿਵੇਂ ਪੰਜਾਬ ਨੂੰ ਮਾਰਨ ਵਾਲੀ ਗੱਲ ਹੈ ਦੂਜਾ ਕਿ ਜਿਹੜੇ ਪੰਜਾਬ ਦਾ ਏਰੀਆ ਜਿੰਨਾ ਤਬਾਹ ਹੋਇਆ ਗੁਰਦਾਸਪੁਰ ਹੁਸ਼ਿਆਰਪੁਰ ਅੰਮ੍ਰਿਤਸਰ ਸਾਹਿਬ ਤਰਨਤਾਰਨ ਕਪੂਰਥਲਾ ਆ ਇਧਰ ਫਿਰੋਜ਼ਪੁਰ ਫਾਜ਼ਿਲਕਾ ਲੁਧਿਆਣਾ ਏਰੀਆ ਨਵਾਂ ਸ਼ਹਿਰ ਇਹ ਅੱਧੇ ਨਾਲੋਂ ਜ਼ਿਆਦਾ ਪੰਜਾਬ ਜਿਹੜਾ ਹੈ ਇਹ ਹੜ੍ਹਾਂ ਦੀ ਮਾਰ ਰੇਟ ਆ ਗਿਆ ਹੈ ਤੇ ਦੂਜੇ ਪਾਸੇ ਗਲਗਰ ਜਿਹੜਾ ਪਟਿਆਲਾ ਮਾਨਸਾ ਏਰੀਆ ਪੈਂਦਾ ਉਹਦੇ ਵਿੱਚ ਵੀ ਕਾਫੀ ਜਿਹੜਾ ਫਲੱਡ ਦਾ ਇਹ ਨੁਕਸਾਨ ਹੋਇਆ ਸੋ ਪੰਜਾਬ ਚੋਂ ਮੇਰੇ ਖਿਆਲ ਚੌਥਾ ਹਿੱਸਾ ਜਿਹੜਾ ਬਚਿਆ ਬਾਕੀ ਸਾਰਾ ਪੰਜਾਬ ਜਿਹੜਾ ਉਹ ਤਬਾਹ ਹੋ ਗਿਆ ਲੋਕਾਂ ਦੇ ਮਕਾਨ ਡਿੱਗ ਗਏ ਕੋਠੀਆਂ ਡਿੱਗੀਆਂ ਤੇ ਕਿਸੇ ਨੇ ਸਾਰ ਅਸਾਰ ਨਹੀਂ ਲਈ ਔਰ ਅਸੀਂ ਜਿਹੜੀ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਸੀ ਅਸੀਂ ਮੈਨੂੰ ਆਪ ਨੂੰ 30 ਦਿਨ ਤੋਂ ਬਾਅਦ ਟਾਈਮ ਹੋ ਗਿਆ ਕਿ ਮੈਂ ਬਾਂਡਰ ਏਰੀਆ ਦੇ ਵਿੱਚ ਹੀ ਉਹਨਾਂ ਦੇ ਲੋਕਾਂ ਦੀ ਚਲੋ ਅਸੀਂ ਜੋ ਕਰ ਸਕਦੇ ਸੀ ਲੋਕਾਂ ਤਾਂ ਤੋਂ ਲੋਕਾਂ ਦੇ ਜਿਹੜੀਆਂ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਸਾਡੇ ਖਾਲਸਾ ਗਰੁੱਪ ਹੈ ਹੋਰ ਬਾਕੀ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਥੇ ਉਹਨਾਂ ਲੋਕਾਂ ਨੂੰ ਜਾ ਕੇ ਖਾਣ ਪੀਣ ਵਾਸਤੇ ਪਸ਼ੂਆਂ ਦਾ ਚਾਰਾ ਦਵਾਈਆਂ ਮਤਲਬ ਯਾਨੀ ਕਿ ਕਾਫੀ ਕੰਮ ਕੀਤਾ ਪਰ ਸਰਕਾਰ ਵੱਲੋਂ ਕੋਈ ਇੱਕ ਵਾਰ ਵੀ ਨਾ ਕਦੇ ਬਿਆਨ ਦਿੱਤਾਗਾ ਪਹਿਲੀ ਗੱਲ ਤਾਂ 15 ਦਿਨ 20 ਦਿਨ ਇਹਨਾਂ ਨੇ ਨੇਚਰਲ ਡਾਇਜਾਸਟਰ ਉਸ ਗਾਨੇ ਸਰ ਪਰ ਸਾਡੀ ਮੰਗ ਹੈ ਕਿ ਜਿਸ ਤਰ੍ਹਾਂ ਲੋਕਾਂ ਦੀ ਫਸਲ ਤਬਾਹ ਹੋਈ ਹੈ ਉਥੇ ਸਰਕਾਰ ਨੂੰ ਚਾਹੀਦਾ ਹੈ ਕਿ ਜੋ ਜ਼ਮੀਨ ਅਜ ਚੋਨਾ ਤਿਆਰ ਵੱਡਣ ਨੂੰ ਸੀਗਾ ਉਹਦਾ ਖਟੋਗੜ ਲੱਖ ਰੁਪਏ ਦਾ ਜਿਹੜਾ ਉਹਨਾਂ ਦਾ ਜ਼ਿੰਮੇਵਾਰਾਂ ਦਾ ਇਹ ਨੁਕਸਾਨ ਹੋਇਆ ਤੇ ਉਹਦੇ ਵਾਸਤੇ ਖਟੋਗੜ 17000 ਰੁਪਇਆ ਜਿਹੜਾ ਉਹ ਇਹਨਾਂ ਨੂੰ ਕੰਪਨਸੇਸ਼ਨ ਜ਼ਿੰਮੇਦਾਰਾਂ ਨੂੰ ਦੇਣਾ ਚਾਹੀਦਾ ਹੈ ਸਾਡੇ ਅਬੌਰ ਮਲੋਟ ਜਿਹੜਾ ਸਾਡੇ ਫਾਿਲਕਾ ਉਹ ਨਾਲੀ ਦੇ ਪਾਣੀ ਦੇ ਨਾਲ ਬੜਾ ਪਾਣੀ ਇਸ ਤੋਂ ਬਰਸਾਤ ਤੋਂ ਪਹਿਲਾਂ ਉਹ ਤਬਾਹ ਹੋ ਗਿਆ 10-10 ਫੁੱਟ ਪਾਣੀ ਸੀ ਉਹ ਤੇ ਕਿਨੂ ਦੇ ਬਾਗ ਹੈ ਕਿਨੂ ਦੇ ਬਾਗ ਜਿਹੜੇ ਆ ਉਹ ਸਾਰੇ ਸੁੱਕ ਗਏ ਫੜ ਜਿਹੜਾ ਫਰੂਟ ਉਹਨਾਂ ਨੂੰ ਲੱਗਿਆ ਨਹੀਂ ਜਿੰਨਾ ਵੀ ਏਰੀਆ ਉਹਦੇ ਚੋ ਤਬਾਹ ਹੈ ਉਹਦੇ ਵਿੱਚ 1.5 ਲੱਖ ਰੁਪਏ ਉਹਨਾਂ ਦਾ ਜਿਹੜਾ 2-2 ਲੱਖ ਦਾ ਕਿੰਨੂ ਹੁੰਦਾ ਜਿਹੜਾ ਪੂਰੇ ਇੰਡੀਆ ਨਹੀਂ ਵਰਲਡ ਵਿੱਚ ਕਿੰਨੂ ਉੱਥੋਂ ਜਾਂਦਾ ਤੇ ਉਹ ਜਿਹੜਾ ਤਬਾਹ ਹੋ ਗਿਆ ਉਹਨਾਂ ਨੂੰ ਵੀ ਕੰਪਨਸੇਸ਼ਨ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ ਤੇ ਅੱਗੇ ਤੋਂ ਮੇਰੀ ਇਹ ਵੀ ਸਰਕਾਰ ਨੂੰ ਮੈਂ ਅੱਜ ਸਾਡੇ ਮੈਂ ਵਾਟਰ ਸਰਸ ਦੀ ਸਟੈਂਡਿੰਗ ਕਮੇਟੀ ਦੇ ਵਿੱਚ ਮੈਂ ਮੈਂਬਰ ਆ ਮੈਂ ਅੱਜ ਵੀ ਉਹਨਾਂ ਨੂੰ ਆਪਣੇ ਵੱਲੋਂ ਉਹਨਾਂ ਦੇ ਇੱਕ ਲੈਟਰ ਦੇ ਕੇ ਆਇਆ ਕਿ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ ਜਿੰਨੀ ਦੇਰ ਤੱਕ ਡੈਮ ਜਿਹੜਾ ਹੈ ਹੁਸ਼ਿਆਰਪੁਰ ਗੁਰਦਾਸਪੁਰ ਇਹਦੇ ਵਿੱਚ ਨਹੀਂ ਬਣਾਇਆ ਜਾਂਦਾ ਜਿਸ ਨੰਗਲ ਡੈਮ ਹੈ ਰਣਜੀਤ ਸਾਗਰ ਡੈਮ ਹੈ ਤੇ ਉਹੀ ਦੇਰ ਤੱਕ ਪੰਜਾਬ ਜਿਹੜਾ ਹੈ ਬਚ ਨਹੀਂ ਸਕਦਾ ਬਰਸਾਤਾਂ ਹਰ ਸਾਲ ਹੋਣੀਆਂ ਹੈ ਮਾਚਲ ਚ ਜੰਮੂ ਚ ਜਿਹੜੀ ਬਰਸਾਤ ਆਉਂਦੀ ਹੈ ਸਾਰੀਆਂ ਦੀ ਸਾਰੀਆਂ ਜਿਹੜੀਆਂ ਉਹ ਪੰਜਾਬ ਵੱਲ ਜਿਹੜਾ ਪਾਣੀ ਆਉਂਦਾ ਹੈ ਇੱਥੇ ਤਿੰਨ ਜਿਹੜੀ ਨਦੀਆਂ ਜਿਵੇਂ ਸਾਡੇ ਰਾਵੀ ਹੈ ਰਾਵੀ ਨੂੰ ਇੰਟਰਕਨੈਕਟ ਕੀਤਾ ਹੈ ਬਿਆਸ ਦੇ ਨਾਲ ਕੁਝ ਪਾਣੀ ਬਿਆਸ ਦੇ ਨਾਲ ਆ ਜਾਂਦਾ ਹੈ ਬਿਆਸ ਦਰਿਆ ਦਾ ਪੂਰਾ ਪਾਣੀ ਰਾਵੀ ਦਰਿਆ ਦਾ ਕੁਝ ਹਿੱਸਾ ਤੇ ਸਤਲੁਜ ਦਾ ਪਾਣੀ ਇਹ ਸਾਰਾ ਇਕੱਠਾ ਹੋ ਕੇ ਫਿਰੋਜ਼ਪੁਰ ਦੇ ਹਰੀਕੇ ਜਿੱਥੇ ਪਤਨ ਜੀ ਨੂੰ ਕਹਿੰਦੇ ਜਿੱਥੇ ਇੱਕ ਉਹਨਾਂ ਨੇ ਪਾਣੀ ਇਕੱਠਾ ਕਰਕੇ ਨਹਿਰਾਂ 'ਚ ਦੇਣ ਵਾਸਤੇ ਰਾਜਸਥਾਨ ਦੀ ਰਾਜਸਥਾਨ ਕਨਾਲ ਹੈ, ਗੰਗ ਕਨਾਲ ਹੈ ਤੇ ਤੇ ਜੋਧਪੁਰ ਤੱਕ ਪਾਣੀ ਜਿਹੜਾ ਇੱਥੇ ਫਰੋਜ਼ਪੁਰ ਦੀ ਕਰਸੀ ਚੋਂ ਚੋਸੀ ਜਾਂਦਾ ਹੈ। ਉਹ ਤੇ ਇਕੱਠਾ ਕੀਤਾ ਜਾਂਦਾ ਤੇ ਜਦੋਂ ਦੋਨਾਂ ਤਿੰਨਾਂ ਦਰਾਂ ਦਾ ਪਾਣੀ ਫਲੱਡ ਇੱਥੇ ਆਇਆ ਤਾਂ ਇੰਨਾ ਜ਼ਿਆਦਾ ਪਾਣੀ ਆਇਆ ਕਿ ਸਾਰੇ ਗੇਟ ਇੱਕੋ ਵਾਰੀ ਉਹਨਾਂ ਨੂੰ ਖੋਲਣੇ ਪਏ। ਤੇ ਉਹਨਾਂ ਗੇਟਾਂ ਖੋਲਣ ਦੇ ਨਾਲ ਪੂਰਾ ਫਰੋਜ਼ਪੁਰ ਤੋਂ ਲੈ ਕੇ ਫਰੋਜ਼ਪੁਰ ਤੱਕ ਫਰੋਜ਼ਪੁਰ ਤੋਂ ਅੱਗੇ ਖਾਇਲ ਦਾ ਤੱਕ ਜਿਹੜਾ ਬਾਰਡ एरिया ਸਾਰੇ ਦਾ ਸਾਰਾ ਤਬਾਹ ਹੋ ਗਿਆ ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਫਿਰੋਜ਼ਪੁਰ ਹਲਕੇ ਦਾ ਹੋਇਆ ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਕੁਝ ਨਾ ਕੁਝ ਉਪਰਾਲਾ ਜਿਹੜਾ ਕਰਨਾ ਚਾਹੀਦਾ ਸਰ ਅੱਭੀ ਕੀ ਕੀ ਹਾਲਾਤ ਹੈ ਜੇ ਗੱਲ ਕਰੀ ਅਭੀ ਵੀ ਪਾਣੀ ਉਸੇ ਤਰ੍ਹਾਂ ਚੱਲ ਉਸੇ ਤਰ੍ਹਾਂ ਹੀ ਚੱਲ ਰਿਹਾ ਜਿਵੇਂ ਅੱਜ ਮੈਨੂੰ ਜੋ ਰਿਪੋਰਟ ਮਿਲੀ ਹੈ 1 ਫੁੱਟ ਪਾਣੀ ਜਿਹੜਾ ਡਾਊਨ ਹੋਇਆ ਹੈ ਪਰ ਪਿੱਛੋਂ ਪਾਣੀ ਡੈਮ ਤੋਂ ਹੋਰ ਜ਼ਿਆਦਾ ਛੱਡ ਦਿੱਤਾ ਗਿਆ ਇਸ ਕਰਕੇ ਪਾਣੀ ਦਾ ਜੇ 15 ਕਿਲੋਮੀਟਰ ਜ਼ੀਰੋ ਲਾਈਨ ਤੋਂ ਲੈ ਕੇ ਪੂਰੇ ਬਾਰਡਰ ਦੇ ਉੱਪਰ ਪਾਣੀ ਪਾਣੀ ਹੈ ਜਿਸ ਤਰ੍ਹਾਂ ਸਮੁੰਦਰ ਹੈ ਇਸ ਤਰ੍ਹਾਂ ਹੀ ਉੱਥੇ ਜਿਹੜਾ ਉਹ ਦੇਖਣ ਨੂੰ ਮਿਲਦਾ ਸੋ ਇਸ ਕਰਕੇ ਇਹ ਪਾਣੀ ਨੂੰ ਰੋਕਣ ਵਾਸਤੇ ਦਾ ਬਚਾ ਕਰਨ ਵਾਸਤੇ ਸਰਕਾਰ ਨੂੰ ਜੋ ਅੱਜ ਮੈਂ ਪ੍ਰਪੋਜ਼ਲ ਦਿੱਤੀ ਹੈ ਉਸ ਨੂੰ ਲੈ ਕੇ ਇਸ ਨੂੰ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਡੈਮ ਬਣ ਜੇ ਇੱਕ ਦਰਿਆ ਦਾ ਏਰੀਆ ਜਿਹੜਾ ਔਰ ਡੈਂਟੀਫਾਈ ਕੀਤਾ ਜਾਏ ਉਹ ਜਿਹੜਾ ਦਰਿਆ ਦਾ ਏਰੀਆ ਹੈ ਉਹ ਮਾਲਕੀ ਜ਼ਮੀਨਾਂ ਦੇ ਵਿੱਚੋਂ ਦਰਿਆ ਨਿਕਦਾ ਜਦੋਂ ਫਲੱਡ ਆਉਂਦਾ ਪੂਰਾ ਪਾਣੀ ਫੈਲ ਜਾਂਦਾ ਉਸ ਨੂੰ ਖਟਾਈ ਕਰਕੇ ਉਹਦੇ ਬੰਨ ਵੜਾ ਕੇ ਜੇ 20 20 ਫੁੱਟ ਦਾ ਡੂੰਗਾ ਹੋਏਗਾ ਪਾਣੀ ਜਿਹੜਾ ਨੇਚਰਲੀ ਇਹ ਬਾਹਰ ਹੀ ਫਲਾ ਹੋਏਗਾ ਤੇ ਲੋਕਾਂ ਦੀ ਫਸਲਾਂ ਵੀ ਬਚਣਗੀਆਂ ਮਕਾਨ ਵੀ ਬਚਣਗੇ ਤੇ ਲੋਕ ਜਿਹੜੇ ਫਲੱਡ ਤੋਂ ਬਚ ਸਕਣਗੇ ਇਹ ਮੇਰੀ ਅੱਜ ਦੀ ਜੋ ਪ੍ਰਪੋਜ਼ਲ ਹੈ ਮੈਂ ਦੇ ਕੇ ਆਇਆ ਹਾਂ ਮੈਨੂੰ ਆਸ ਹੈ ਕਿ ਸਮਾਂ ਤਾਂ ਲੱਗੇਗਾ ਪਰ ਇਹਨੂੰ ਅਸੀਂ ਪੂਰਾ ਜਿੰਨੀ ਤੱਕ ਪੂਰਾ ਨਹੀਂ ਹੁੰਦਾ ਉਨੀ ਦੇਰ ਤੱਕ ਅਸੀਂ ਕੋਈ ਸਾਹ ਨਹੀਂ ਲਾਂਗੇ ਤੇ ਮਹਿਕਮੇ ਨੂੰ ਸਰਕਾਰ ਨੂੰ ਇਹ ਜਿਹੜਾ ਸੀ ਦਿੰਦੇ ਰਾਂਗੇ ਤਾਂ ਕਿ ਇਹਦਾ ਇੱਕ ਪਲਾਨ ਬਣੇ ਮਾਸਟਰ ਪਲਾਨ ਬਣੇ ਜਿਹਦੇ ਨਾਲ ਕੱਲਾ ਪੰਜਾਬ ਨੂੰ ਨਹੀਂ ਜਿਹੜਾ ਪਾਣੀ ਇੱਥੇ ਇਹ ਸਿਕਿਉਰ ਕਰਾਂਗੇ ਇਸ ਪਾਣੀ ਦੇ ਨਾਲ ਰਾਜਸਥਾਨ ਨੂੰ ਪਾਣੀ ਹੋਰ ਦਿੱਤਾ ਜਾ ਸਕਦਾ ਹੈ ਪੰਜਾਬ ਦਾ ਜਿਹੜਾ ਕੁਝ ਏਰੀਆ ਜਿੱਥੇ ਪਾਣੀ ਜਿਹੜਾ ਹੈ ਅੱਜ 80 ਫੁੱਟ ਤੇ ਜਿਹੜਾ ਵਾਟਰ ਲੈਵਲ ਚਲੇ ਗਿਆ ਅਗਰ ਨਹਿਰੀ ਪਾਣੀ ਖੇਤਾਂ ਨੂੰ ਦੇ ਦੇਵਾਂਗੇ ਤਾਂ ਉਹ ਨੇਚਰਲੀ ਇਹ ਕਿ ਪਾਣੀ ਜਿਹੜਾ ਹੈ ਉਹ ਵਾਟਰ ਲੈਵਲ ਉੱਪਰ ਆ ਜਾਏਗਾ ਤੇ ਲੋਕਾਂ ਦੀ ਜ਼ਿੰਦਗੀ ਤੇ ਉਹ ਲੋਕਾਂ ਦੀ ਬਚ ਜੇਗੀ ਸੋ ਇਸ ਕਰ ਤਰ੍ਹਾਂ ਦਾ ਜਿਹੜਾ ਪਲਾਨ ਹੈ ਉਹ ਸਾਡਾ ਹੈ ਅਸੀਂ ਕੁਝ ਕਰਾਂਗੇ ਇਹਨੂੰ ਪਾਸ ਕਰਾ ਕੇ ਇਹਨੂੰ ਲਾਗੂ ਕਰਾਈਏ ਜਦ ਕਿ ਬੇਕੀ ਕੰਪਨਸੇਸ਼ਨ ਜੋ ਮਰ ਗਏ ਹਨ ਕੇ ਲਈ ਉਹ ਜੋ ਲੈ ਲੈਂਦੇ 50000 ਰੁਪਏ ਕੀ ਕੁਸ਼ਲਦੀ ਕੀ ਨਹੀਂ ਦੇਖੇ ਤਾਂ ਮਜ਼ਾਕ ਹੈ ਇੱਕ ਆਦਮੀ ਜੋ ਜਿਹੜਾ ਆਦਮੀ ਇੱਕ ਮਰ ਗਿਆ ਜਿਹਦਾ ਸਾਰਾ ਪਰਿਵਾਰ ਜਿਹੜਾ ਉਹ ਉਹਨਾਂ ਤੇ ਡਿਪੈਂਡ ਸੀ ਉਹਨੂੰ 2 ਲੱਖ ਦੀ ਕਾਹਦੀ ਕੰਪਨਸੇਸ਼ਨ ਹੈ ਮੈਂ ਇੱਕ ਮੈਂ ਉਦਾਹਰਣ ਦੇਣਾ ਇੱਕ ਮੇਰੇ ਹਲਕੇ ਦੇ ਵਿੱਚ ਫਾਇਲ ਦਾ ਪਿੰਡ ਰੇਤੇ ਵਾਲੀ ਹੈ ਉਥੇ ਇੱਕ ਕੱਲ ਪਰਸੋ ਜਿਹੜਾ ਇੱਕ ਨੌਜਵਾਨ ਸੀ ਉਹ ਖੇਤ 'ਚ ਬੈਠਾ ਸੀ ਪਸ਼ੂਆਂ ਦੇ ਵਾਸਤੇ ਉਹ ਉਹਨੇ ਬੰਦ ਬਣਾਇਆ ਸੀ ਉਹ ਘਰ ਵਿੱਚ ਜਦੋਂ ਆਪਣੇ ਅੰਦਰ ਗਿਆ ਉਹਨਾਂ ਨੇ ਭਾਂਡੇ ਚਾਹ ਪੀਣ ਵਾਸਤੇ ਜਦੋਂ ਬਣਾਉਣ ਲੱਗਿਆ ਤੇ ਉਹਦੇ ਵਿੱਚ ਸੱਪ ਬੈਠਾ ਸੀ ਸਾਪ ਨੇ ਉਹਨੂੰ ਡੱਸ ਲਿਆ ਔਰ ਉਹ ਮੌਕੇ ਤੇ ਜਿਹੜਾ ਉਹਨੂੰ ਕੋਈ ਚੱਕ ਨਹੀਂ ਸਕਿਆ ਕੋਈ ਇਲਾਜ ਨਹੀਂ ਹਰ ਕਿਉਂਕਿ ਆਸੇ-ਪਾਸੇ ਪੂਰਾ ਪਾਣੀ ਸੀ ਤੇ ਉਹ ਜਿਹੜਾ ਸੀ ਉਹਦੀ ਮੌਤ ਹੋ ਗਈ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਨਹੀਂ ਘਰ ਵਾਲੀ ਉਹਦੀ ਪਹਿਲਾਂ ਮਰੀ ਜੇ ਪਰਾ ਮਰਿਆ ਹੈ ਭੁਜਾਈ ਮਰੀ ਹੈ ਦਾਦੀ ਦਾ ਦਾ ਪਰ ਇੱਥੇ ਬੱਚੇ ਤਿੰਨ ਬੱਚੇ ਇੱਕ 17 ਸਾਲ ਦੀ ਕੁੜੀ ਹੈ ਤਿੰਨ ਛੋਟੇ ਬੱਚੇ ਹੈ ਉਹਨਾਂ ਨੂੰ ਸਵਾਲਣ ਵਾਲਾ ਕੋਈ ਨਹੀਂ ਤੇ ਉਹਦੇ ਲੋਕਾਂ ਨੂੰ ਇਹ ਸਰਕਾਰ 2000 ਰੁਪਏ ਕੰਪਨਸੇਸ਼ਨ ਦੇਗੀ ਤੇ ਕਿੰਨਾ ਮਜ਼ਾਕ ਹੈ ਕਿ ਤਾਂ ਇਹ ਨਾ ਜਿਹੜਾ ਖਟੋਗੜ ਇਹਨਾਂ ਨੂੰ ਕਰੋੜ ਰੁਪਏ ਜਿਹੜਾ ਉਹ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ ਜਿਹੜੇ ਇਸ ਤਰ੍ਹਾਂ ਦੇ ਸਾਡੇ ਨੌਜਵਾਨ ਉੱਤੇ ਮਾਰੇ ਗਏ ਪਸ਼ੂ ਮਾਰੇ ਗਏ ਉਹਨਾਂ ਵਾਸਤੇ ਲੱਖ ਰੁਪਏ ਤੋਂ ਘੱਟ ਅੱਜ ਕਰਤਾ ਜਿਹੜੀ ਕੋਈ ਗਊ ਜਾਂ ਮੱਝ ਨਹੀਂ ਆਉਂਦੀ ਜਿਹਦੇ ਨਾਲ ਉਹਨਾਂ ਨੂੰ ਉਹਨਾਂ ਦਾ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਫਸਲ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਲੋਕਾਂ ਦੀ ਜਿਹੜੀ ਇਹ ਅੱਜ ਇਹ ਦਰਿਆ ਦਾ ਪਾਣੀ ਹਟੇਗਾ ਤੇ ਬਿਮਾਰੀਆਂ ਫੈਲਣੀਆਂ ਹੈ ਨਾਲ ਨਾਲ ਲੋਕਾਂ ਦੇ ਮਕਾਨ ਜਿਹੜੇ ਕੁਝ ਬਚੇ ਉਹਨਾਂ 'ਚ ਪਾੜ ਪੈ ਜਾਣਗੇ ਉਹ ਡਿੱਗਣ ਦੇ ਕਿਨਾਰੇ ਹੋ ਜਾਣਗੇ ਉਹਨਾਂ ਵਾਸਤੇ ਇੱਕ ਇੱਕ ਮਕਾਨ ਵਾਸਤੇ ਲੱਖ-ਲੱਖ ਰੁਪਈਆ ਜਿਹੜਾ ਹੈ ਉਹ ਸਰਕਾਰ ਨੂੰ ਦੇਣਾ ਚਾਹੀਦਾ ਹੈ ਤਾਂ ਕਿ ਲੋਕ ਸਮਝਣ ਕਿ ਸਾਡੀ ਸਰਕਾਰ ਹੈ ਉਹਨੇ ਕੁਝ ਕੀਤਾ ਹੈ ਵਰਨਾ ਇਹ 2000 ਦੇ ਨਾਲ ਤਾਂ ਮੇਰੇ ਖਿਆਲ ਤੋਂ ਕੁਝ ਵੀ ਨਹੀਂ ਹੈ ਹਾਂ ਦੋਟੇ ਇਹ ਸਰਕਾਰ ਨੂੰ ਚਾਹੀਦਾ ਹੈ ਕਿ ਦੀ ਸਾਰੀ ਇੱਕ ਟੀਮ ਇੱਕ ਟੀਮ ਬਣਾ ਕੇ ਮੈਂ ਤਾਂ ਚਾਹੁੰਦਾ ਕਿ ਵੱਡੀ ਕਮੇਟੀ ਜਿਹੜੀ ਹੈ ਜੇ ਸਰਵਾਟਰ ਸਰਸਸ ਹੈ ਜਾਂ ਐਮਪੀਏ ਦੇ ਨਾਲ ਲੈ ਕੇ ਅਫੀਸਰ ਦੇ ਨਾਲ ਐਮਪੀ ਦੀ ਡਿਊਟੀ ਲਗਾਉਣ ਜਿਹੜੇ ਉਹ ਸਮਝਦੇ ਆ ਕਿ ਸਹੀ ਹੈ ਇਹਦਾ ਪੂਰਾ ਜਿਹੜਾ ਉਹ ਸਰਵੇ ਕੀਤਾ ਜਾਏ ਉਹਦਾ ਮੁਆਵਜ਼ਾ ਬਣਾਇਆ ਜਾਏ ਤਾਂ ਕਿ ਲੋਕਾਂ